ਬਿਜਲੀ ਮੁਲਾਜ਼ਮਾਂ ਦਾ ਏਕਾ ਜਿੰਦਾਬਾਦ। ਬਿਜਲੀ ਮੁਲਾਜ਼ਮਾਂ ਦੇ ਪਰਿਵਾਰਾਂ ਦਾ ਏਕਾ ਜਿੰਦਾਬਾਦ। ਪੱਕੇ ਕਾਮੇ ਪੱਕੇ ਕਰੋ, ਠੇਕੇਦਾਰਾਂ ਨੂੰ ਵਿਭਾਗਾਂ ਚੋਂ ਬਾਹਰ ਕਰੋ। ਪੰਜਾਬ ਸਰਕਾਰ ਮੁਰਦਾਬਾਦ। ਪਾਵਰਕਾਮ ਤੇ ਟਰਾਂਸਕੋ ਦੀ ਮੈਨੇਜਮੈਂਟ ਮੁਰਦਾਬਾਦ।
ਮੇਰਾ ਨਾਮ ਜੀ ਕ੍ਰਿਸ਼ਨ ਸਿੰਘ ਔਲਖ, ਸੂਬਾ ਪ੍ਰਧਾਨ, ਟੈਕਨੀਕਲ ਸਰਵਿਸ ਯੂਨੀਅਨ। ਅੱਜ ਅਸੀਂ ਟੈਕਨੀਕਲ ਸਰਵਿਸ ਯੂਨੀਅਨ ਅਤੇ ਕੋਆਰਡੀਨੇਸ਼ਨ ਕਮੇਟੀ ਆਫ ਆਊਟਸੋਰਸਡ ਮੁਲਾਜ਼ਮ, ਉਹਦੇ ਸਾਂਝੇ ਬੈਨਰ ਹੇਠ ਪਾਵਰਕਾਮ ਦੇ ਹੈੱਡ ਆਫਿਸ ਅੱਗੇ ਧਰਨਾ ਦੇ ਰਹੇ ਹਾਂ। ਸਾਡੀ ਡਿਮਾਂਡ ਆ, ਜਿਨ੍ਹਾਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਧਰਨਾ ਦੇ ਰਹੇ ਹਾਂ, ਕਿ ਬਿਜਲੀ ਖੇਤਰ ਦੇ ਅੰਦਰ ਜਿਹੜਾ ਨਿੱਜੀਕਰਨ ਕੀਤਾ ਜਾ ਰਿਹਾ, ਉਹਨੂੰ ਮੁਕੰਮਲ ਤੌਰ ਤੇ ਬੰਦ ਕੀਤਾ ਜਾਵੇ। ਜਿਹੜੀਆਂ ਸਾਮਰਾਜੀ ਦਿਸ਼ਾ ਨਿਰਦੇਸ਼ ਨੀਤੀਆਂ ਤਹਿਤ ਇਹਦੇ ਅੰਦਰ ਨਿੱਜੀਕਰਨ ਦੀਆਂ ਨੀਤੀਆਂ ਲਾਗੂ ਕੀਤੀਆਂ ਜਾ ਰਹੀਆਂ, ਜਿਹਦੀ ਸ਼ੁਰੂਆਤ ਖਰੜ ਤੇ ਲਾਲੜੂ ਡਿਵੀਜ਼ਨ ਤੋਂ ਕਰ ਦਿੱਤੀ ਗਈ ਆ। ਉਹਦੇ ਪ੍ਰਪੋਜ਼ਲ ਤਿਆਰ ਕਰਕੇ ਉੱਥੋਂ ਦਾ ਮੁਕੰਮਲ ਕੰਮ ਗਿਆਰਾਂ ਕੇਵੀ ਦਾ ਮੇਨਟੇਨੈਂਸ ਦਾ ਨਿੱਜੀ ਠੇਕੇਦਾਰਾਂ ਨੂੰ ਸੌਂਪਿਆ ਜਾ ਰਿਹਾ, ਜਿਸ ਕਰਕੇ ਅਸੀਂ ਇਹ ਡਿਮਾਂਡ ਕਰ ਰਹੇ ਕਿ ਉਹਨਾਂ ਨੂੰ ਵਿਭਾਗ ਚੋਂ ਬਾਹਰ ਕਰਕੇ ਕੰਮ ਵਿਭਾਗੀ ਤੌਰ ਤੇ ਕਰਾਏ ਜਾਣ। ਤੇ ਇਸ ਮਹਿਕਮੇ ਦੇ ਅੰਦਰ ਵੱਖ-ਵੱਖ ਕੈਟਾਗਰੀਆਂ ਅਧੀਨ ਆਊਟਸੋਰਸ ਰਾਹੀਂ, ਠੇਕਾ ਕੰਪਨੀਆਂ ਰਾਹੀਂ, ਪੈਸਕੋ ਰਾਹੀਂ ਜਿੰਨੇ ਵੀ ਆਊਟਸੋਰਸਡ ਮੁਲਾਜ਼ਮ ਕੰਮ ਕਰ ਰਿਹਾ, ਉਹਨਾਂ ਨੂੰ ਵਿਭਾਗ ਅਧੀਨ ਲਿਆ ਕੇ ਰੈਗੂਲਰ ਕੀਤਾ ਜਾਵੇ, ਕਿਉਂਕਿ ਉਹਨਾਂ ਦਾ ਵੀਹ ਵੀਹ ਪੱਚੀ ਪੱਚੀ ਸਾਲ ਦਾ ਮਹਿਕਮੇ ਦੇ ਅੰਦਰ ਕੰਮ ਕਰਨ ਦਾ ਤਜਰਬਾ, ਉਹ ਜਿਹੜੇ ਵੈਲ ਕੁਆਲੀਫਾਈਡ ਆ, ਇਸ ਕਰਕੇ ਉਹਨਾਂ ਨੂੰ ਰੈਗੂਲਰ ਕਰਨ ਦੀ ਜਿਹੜੀ ਸਾਡੀ ਡਿਮਾਂਡ ਆ ਵੀ ਉਹਨਾਂ ਨੂੰ ਰੈਗੂਲਰ ਕੀਤਾ ਜਾਵੇ।
ਅਗਲਾ ਸਟੈਪ ਕੀ ਹੋਊਗਾ ਆਪਣਾ? ਅਗਲਾ ਐਕਸ਼ਨ ਕੀ ਹੋਊਗਾ?
ਅਗਲਾ ਐਕਸ਼ਨ ਜਾਂ ਅਸੀਂ ਸਾਡਾ ਇਹ ਜਿਹੜਾ ਕੋਈ ਧਰਨਾ ਮੁਜ਼ਾਹਰਾ ਕੋਈ ਆਖਰੀ ਨਹੀਂਗਾ। ਇਸ ਤੋਂ ਬਾਅਦ ਅਸੀਂ ਪੂਰੇ ਪੰਜਾਬ ਦੇ ਅੰਦਰ ਇਹ ਨਿੱਜੀਕਰਨ ਦੇ ਖਿਲਾਫ ਜਿਹੜੀ ਲੜਾਈ ਆ, ਉਹਨੂੰ ਸਾਂਝਾ ਬਣਾਉਣ ਵਾਸਤੇ ਵੱਖ-ਵੱਖ ਭਰਾਤਰੀ ਜਥੇਬੰਦੀਆਂ ਨਾਲ ਏਕਤਾ ਸਾਰ ਕੇ ਲੰਮਾ ਸੰਘਰਸ਼ ਵਿੱਢਾਂਗੇ ਤੇ ਉਹਦੀ ਕੜੀ ਵਜੋਂ ਨੌਂ ਜੁਲਾਈ ਨੂੰ ਅਸੀਂ ਜਿਹੜੀ ਦੇਸ਼ ਵਿਆਪੀ ਹੜਤਾਲ ਹੋਣ ਜਾ ਰਹੀ ਆ, ਉਹਦੇ ਨਾਲ ਇਕਮੁੱਠਤਾ ਪ੍ਰਗਟ ਕਰਦਿਆਂ ਅਸੀਂ ਪੂਰੇ ਪੰਜਾਬ ਦੇ ਅੰਦਰ ਨਿੱਜੀਕਰਨ ਦੇ ਖਿਲਾਫ ਆਪਣੀਆਂ ਮੰਗਾਂ ਦੇ ਸੰਬੰਧ 'ਚ ਉਹ ਲਾਮਿਸਾਲ ਹੜਤਾਲ ਕਰਕੇ, ਕੰਮਕਾਜ ਠੱਪ ਕਰਕੇ ਸਰਕਾਰ ਨੂੰ ਇਹ ਨਿੱਜੀਕਰਨ ਦੀ ਨੀਤੀ ਰੱਦ ਕਰਨ ਵਾਸਤੇ ਮਜਬੂਰ ਕਰਾਂਗੇ।
ਕਿਹੜੇ ਕਿਹੜੇ ਜਥੇਬੰਦੀ ਸ਼ਾਮਲ ਤੁਹਾਡੇ ਨਾਲ ਅੱਜ?
ਸਾਡੇ ਅੰਦਰ ਇੱਕ ਟੈਕਨੀਕਲ ਸਰਵਿਸ ਯੂਨੀਅਨ ਜਿਹੜੀ ਰੈਗੂਲਰ ਮੁਲਾਜ਼ਮਾਂ ਦੀ ਜਥੇਬੰਦੀ ਆ, ਉਹਦੇ ਨਾਲ ਕੋਆਰਡੀਨੇਸ਼ਨ ਕਮੇਟੀ ਆ, ਜਿਹਦੇ ਅੰਦਰ ਵੱਖ-ਵੱਖ ਠੇਕਾ ਆਧਾਰਿਤ ਜਿਹੜੀਆਂ ਜਥੇਬੰਦੀਆਂ ਉਹ ਕੰਮ ਕਰ ਰਹੀਆਂ, ਜਿਹਦੇ ਵਿੱਚ ਇੱਕ ਪਾਵਰਕਾਮ ਐਂਡ ਟਰਾਂਸਕੋ ਠੇਕਾ ਮੁਲਾਜ਼ਮ ਯੂਨੀਅਨ ਆ, ਕੰਟਰੈਕਟ ਵਰਕਰ ਯੂਨੀਅਨ ਲਹਿਰਾ ਮੁਹੱਬਤ ਆ, ਪਾਵਰਕਾਮ ਤੇ ਟਰਾਂਸਕੋ ਕੰਟਰੈਕਟ ਯੂਨੀਅਨ ਜਿਹੜੀ ਪੰਜਾਬ ਦੀ ਉਹ ਆ, ਇੱਕ ਸਾਂਝਾ ਮੰਚ contract union Ropar thermal plant ਦਾ। ਇਹ ਚਾਰ ਜਥੇਬੰਦੀਆਂ ਤੇ ਪੰਜਵੀਂ ਟੀਐਸਯੂ, ਇਹ ਸਾਂਝੇ ਤੌਰ ਤੇ ਕਮੇਟੀ ਬਣਾ ਕੇ ਲੜਿਆ ਜਾ ਰਿਹਾ।
ਕਿੰਨੇ ਸਮੇਂ ਲਈ ਬੈਠੋਗੇ ਅੱਜ?
ਅੱਜ ਦਾ ਤੇ ਅਸੀਂ ਸੰਕੇਤਕ ਇੱਕ ਦਿਨ ਦਾ ਧਰਨਾ, ਜੇ ਸਰਕਾਰ ਨਹੀਂ ਮੰਨਦੀ ਤੇ ਫਿਰ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਮੈਂ ਦੱਸ ਕੇ ਗਿਆ ਕਿ ਵੱਖ-ਵੱਖ ਜਥੇਬੰਦੀਆਂ ਨਾਲ ਪ੍ਰੋਸੈਸ ਏਕਤਾ ਦਾ ਚਲਾ ਕੇ ਇੱਕ ਆਪਣਾ ਘੇਰਾ ਵਿਸ਼ਾਲ ਕਰਕੇ ਇੱਕ ਲੰਮਾ ਸੰਘਰਸ਼ ਜਿਹੜਾ ਉਹ ਤਿੱਖਾ ਸੰਘਰਸ਼ ਵਿੱਢਾਂਗੇ।